Nawanshahr ਦੇ ਰਾਹੋਂ ਰੋਡ ਤੇ ਸਥਿਤ ਪ੍ਰਕਾਸ਼ ਮਾਡਲ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸਕੂਲ ਦੇ ਪ੍ਰਿੰਸੀਪਲ ਤਜਿੰਦਰ ਕੌਰ ਅਤੇ ਸਕੂਲ ਦੇ ਐਮਡੀ ਸੁਖਰਾਜ ਸਿੰਘ ਜੰਡ ਨੇ ਦੱਸਿਆ ਹੈ ਕਿ ਸਕੂਲ ਦੇ ਬੱਚਿਆਂ ਵੱਲੋਂ ਬੋਲੀਆਂ ਵੀ ਪਾਈਆਂ ਗਈਆਂ ਅਤੇ ਗਿੱਧਾ ਵੀ ਪਾਇਆ ਗਿਆ। ਇਸ ਮੌਕੇ ਤੇ ਛੋਟੇ ਬੱਚਿਆਂ ਵੱਲੋਂ ਅਤੇ ਵੱਡੇ ਬੱਚਿਆਂ ਵੱਲੋਂ ਸੋਲੋ ਗੀਤ ਤੇ ਡਾਂਸ ਵੀ ਕੀਤਾ ਗਿਆ। ਆਓ ਦੇਖਦੇ ਹਾਂ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਵਾਂ ਸ਼ਹਿਰ ਤੋਂ ਵਿਸ਼ੇਸ਼ ਰਿਪੋਰਟ।
ਸੁਪਨੇ ਤੇ ਅਸਲੀਅਤ ਦਾ ਫਰਕ ਮਿਟਾਉਣਾ ਪੈਂਦਾ ਹੈ। ਸੁਪਨੇ ਤੇ ਅਸਲੀਅਤ ਦਾ ਫਰਕ ਮਿਟਾਉਣਾ ਪੈਂਦਾ ਏ। ਕਦੇ ਸਮਾਂ ਹੁੰਦਾ ਹੱਕ ਵਿੱਚ ਤੇ ਕਦੇ ਬਣਾਉਣਾ ਪੈਂਦਾ ਏ। ਕੰਢੇ ਬੈਠ ਕੇ ਕਿਵੇਂ ਹਾਸਲ ਮੁਕਾਮ ਹੋਣਗੇ? ਕੰਢੇ ਬੈਠ ਕੇ ਕਿਵੇਂ ਹਾਸਲ ਮੁਕਾਮ ਹੋਣਗੇ? ਗੋਤਾ ਜੱਗ ਦੇ ਦਰਿਆ ਵਿੱਚ ਲਾਉਣਾ ਪੈਂਦਾ ਏ। ਗੋਤਾ ਜੱਗ ਦੇ ਦਰਿਆ ਵਿੱਚ ਲਾਉਣਾ ਪੈਂਦਾ ਏ।
ਤੀਆਂ ਦਾ ਪ੍ਰੋਗਰਾਮ ਸਾਡੇ ਨਾਰਥ ਇੰਡੀਆ ਦੇ ਵਿੱਚ ਮੁਟਿਆਰਾਂ ਦੁਆਰਾ, ਬੱਚਿਆਂ ਦੁਆਰਾ ਬਹੁਤ ਹੀ ਧੂਮ-ਧਾਮ ਨਾਲ ਮਨਾਇਆ ਜਾਂਦਾ ਹੈ। ਇਸ ਟੀਚੇ ਨੂੰ ਮੁੱਖ ਰੱਖਦੇ ਹੋਏ ਅਸੀਂ ਆਪਣੇ ਸਕੂਲ ਦੇ ਵਿੱਚ ਬੱਚਿਆਂ ਲਈ ਤੀਆਂ ਦਾ ਤਿਉਹਾਰ ਤੇ ਪ੍ਰੋਗਰਾਮ ਆਰਗੇਨਾਈਜ਼ ਕੀਤਾ, ਜਿਹਦੇ ਵਿੱਚ ਸਾਰੇ ਬੱਚਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਅਧਿਆਪਕਾਂ ਨੇ ਹਿੱਸਾ ਲਿਆ ਤੇ ਇੱਕ ਦੂਸਰੇ ਨੂੰ ਮੁਬਾਰਕਬਾਦ ਦਿੱਤੀ ਤੇ ਮੈਂ ਧੰਨਵਾਦ ਕਰਦਾ ਹਾਂ। ਇਹੋ ਜਿਹੇ ਪ੍ਰੋਗਰਾਮ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਆਪਣੇ ਕਲਚਰ ਦੇ ਨਾਲ, ਰੀਤੀ ਰਿਵਾਜਾਂ ਦੇ ਨਾਲ ਜੋੜਨ ਵਾਸਤੇ ਬਹੁਤ ਸਾਰਥਕ ਸਿੱਧ ਹੁੰਦੇ ਹਨ। ਇਹ ਸਾਡਾ ਸੰਸਥਾਵਾਂ ਦਾ ਫਰਜ਼ ਬਣਦਾ ਹੈ ਕਿ ਆਪਣੇ ਬੱਚਿਆਂ ਨੂੰ ਆਪਣੇ ਸੱਭਿਆਚਾਰ ਨਾਲ ਜੋੜਿਆ ਜਾਵੇ। ਧੰਨਵਾਦ।